ਕੋਈ ਵੀ ਕੰਮ ਜਿਹੜਾ ਕਰਨਾ ਹੈਗਾ, ਉਹ ਸੁਸਾਇਟੀ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈ। ਕੋਈ ਵੀ ਸੁਧਾਰ ਲਿਆਉਣਾ, ਕੁਝ ਵੀ ਕਰਨਾ, ਕੱਲੀ police ਇਹਨੂੰ ਉਦੋਂ ਤੱਕ ਇੰਪਲੀਮੈਂਟ ਨਹੀਂ ਕਰ ਸਕਦੀ ਜਦ ਤੱਕ ਸਾਡੀ ਸੁਸਾਇਟੀ ਸਾਡੇ ਨਾਲ ਸਹਿਯੋਗ ਨਹੀਂ ਕਰਦੀ।
ਉਹਨਾਂ ਨੇ ਮੈਮ ਕੋਈ ਗੱਲਬਾਤ ਨਹੀਂ ਕੀਤੀ, ਕੋਈ ਕੁਝ ਨਹੀਂ। ਉਹ ਤਾਂ ਸ਼ਰੇਆਮ ਅਸਲਾ ਲੈ ਕੇ ਆਏ ਆ, ਕਾਪੇ, ਹੋਰ ਵੀ ਮਤਲਬ ਬਹੁਤ ਸਾਰਾ ਉਹਨਾਂ ਕੋਲ ਅਸਲਾ ਸੀਗਾ, ਪਿਸਟਲ ਵਗੈਰਾ ਸੀਗੀਆਂ, ਤੇ ਮੇਰੇ ਭਰਾਵਾਂ ਨੂੰ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਧਮਕਾ ਕੇ ਨਾ ਬਹੁਤ ਜ਼ਿਆਦਾ ਤੇ ਮਾਰਨ ਦੀ ਧਮਕੀਆਂ ਦਿੱਤੀਆਂ ਸਾਨੂੰ। ਅਸੀਂ ਅੰਦਰ ਬੰਦ ਹੋ ਗਿਆ ਆਪਣੀ ਸੇਫਟੀ ਵਾਸਤੇ। ਤੇ ਉਹਨਾਂ ਨੇ ਸਾਡੇ ਕੋਲ ਵੀਡੀਓ ਕਲਿੱਪਸ ਹੈਗੀਆਂ, ਮੈਂ ਤੁਹਾਨੂੰ ਦਿਖਾ ਦੂੰਗੀ।
ਸੋ ਇਹ ਜਿਹੜਾ ਮਿਸ਼ਨ ਹੈ, ਇਹ ਮਲਟੀ ਪ੍ਰੋਂਗਡ ਜਿਹੜੀ ਸਟ੍ਰੈਟਜੀ ਦਾ ਇੱਕ ਪਾਰਟ ਹੈ ਜੀ। ਇਹ ਕੋਈ ਵੀ ਇੱਕ ਸਪੈਸੀਫਿਕ ਮੁੱਦੇ ਨੂੰ ਲੈ ਕੇ ਜਾਂ ਇੱਕ ਸਪੈਸੀਫਿਕ ਇਸ਼ੂ ਦੇ ਵੱਲ ਡਾਇਰੈਕਟਡ ਨਹੀਂ ਹੈਗਾ। ਇਹਦੇ ਵਿੱਚ ਆਪਣੇ ਅੱਜ ਕੱਲ੍ਹ ਦੇ ਵਿੱਚ ਜਿੰਨੇ ਵੀ ਮੁੱਦੇ ਚੱਲ ਰਹੇ ਆ, ਉਹ ਸਾਰੇ ਆਪਾਂ ਕਵਰ ਅਪ ਕਰਾਂਗੇ।
ਜਦੋਂ ਤੱਕ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ, ਹਰ ਚੀਜ਼ ਨਾਲ ਗੱਲਾਂ ਸਾਂਝੀਆਂ ਕਰੋਗੇ, ਸਾਡੇ ਰਿਲੇਸ਼ਨ ਫਰੈਂਡਲੀ ਹੋਣਗੇ, ਉਦੋਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ।
ਵੀ ਇੱਕ ਬੜੀ ਚੰਗੀ ਸੋਚ ਨਾਲ ਜਿਹੜੀ ਇਹ ਲੈ ਕੇ ਆਏ ਹੈ। ਅੱਜ ਆਪਣੇ ਜਿਹੜੇ ਕੰਮ ਹੋ ਰਹੇ ਹੈ, ਲੁੱਟ ਮਾਰ ਹੋ ਰਹੀ ਹੈ, ਨਸ਼ਾ ਹੋ ਰਿਹਾ ਹੈ, ਉਹਦਾ ਸਭ ਤੋਂ ਵੱਡਾ ਇੱਕ ਹੈ ਵੀ ਆਪਸ 'ਚ ਜਿਹੜਾ ਹੈਗਾ ਪੁਲਿਸ ਤੇ ਪਬਲਿਕ ਦਾ ਜਿਹੜਾ ਸਹਿਯੋਗ ਨਹੀਂ ਹੈ।
ਅੱਛੀ ਗੱਲ ਹੈ ਕਿ ਜਿਹੜਾ ਵੀ ਆਪਾਂ ਸਾਹਮਣੇ ਆਉਂਦੇ ਆ, ਆਹੀ ਚੀਜ਼ ਦੀ ਕਮੀ ਹੈ ਕਿ ਜਦੋਂ ਕੋਈ ਸਾਹਮਣੇ ਆਉਂਦਾ ਤੇ ਫਿਰ ਉਹਨੂੰ ਧਮਕੀਆਂ ਮਿਲਣ ਲੱਗ ਜਾਣ। ਉਸ ਚੀਜ਼ ਦਾ ਜਿਹੜਾ ਸਾਰਾ ਜਿਹੜੀ ਜ਼ਿੰਮੇਵਾਰੀ ਹੈ ਉਹ police ਦੀ ਬਣਦੀ। ਤੁਸੀਂ ਆਪਣਾ ਹੱਕ ਅਦਾ ਕਰ ਰਹੇ ਹੋ, ਪਰ ਜੇ ਅਸੀਂ ਆਪਣਾ ਰੋਲ ਅਦਾ ਨਹੀਂ ਕਰਾਂਗੇ ਤਾਂ ਪ੍ਰੋਬਲਮ ਹੋਊਗੀ।
ਤਾਂ ਬੜੀ ਵਧੀਆ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਨਸ਼ੇ ਦੇ ਉੱਤੇ ਜਿਹੜਾ ਪੂਰਾ ਕਹਿ ਕੇ ਗਏ ਹੈ ਕਿ ਅਸੀਂ ਜਿਹੜਾ ਨਸ਼ਾ ਅਬੋਹਰ ਦੇ ਵਿੱਚੋਂ ਬੰਦ ਕਰਾਵਾਂਗੇ। ਅਸੀਂ 2018 ਤੋਂ ਲੈ ਕੇ ਹੁਣ ਤੱਕ ਕੰਮ ਕਰ ਰਹੇ ਹਾਂ ਨਸ਼ੇ ਮੁਹਿੰਮ ਦੇ ਉੱਤੇ।
ਅਸੀਂ punjab police, ਸਾਡਾ ਜਿਹੜਾ ਮਹਿਕਮਾ, ਅਸੀਂ ਦੋਨਾਂ ਸਾਈਡਸ ਨੂੰ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਸਪਲਾਈ ਸਾਈਡ ਹੈ, ਉਹਦੇ ਵਿੱਚ ਉਹਨੂੰ ਐਡਰੈਸ ਕਰਨ ਵਾਸਤੇ ਅਸੀਂ FIRs ਕਰ ਰਹੇ ਹਾਂ।
ਸੋ ਮੈਂ ਇਨਸ਼ੋਰ ਕਰਦਾ ਹੁਣ ਆਏ ਆ ਇਸ ਗੱਲ ਕਰਕੇ ਕਿ ਇਹ ਸਾਰਾ ਹੀ ਆਪਣਾ ਇਕੱਲੇ ਇਹ ਨਹੀਂ, ਗੁਰਸੇਵਕ ਨਹੀਂ, ਹੋਰ ਵੀ ਜਿਹੜੇ ਤਾਂ ਹੀ ਸਾਹਮਣੇ ਆਉਣਗੇ ਜੇ ਆਪਾਂ ਉਹਨਾਂ ਦੇ ਨਾਲ ਖੜਾਂਗੇ।
ਜਿਹੜੇ ਡਰੱਗ ਸਮਗਲਰਸ ਨੇ, ਉਹਨਾਂ ਦੇ FIRs ਕਰ ਰਹੇ ਹਾਂ। ਉਹਨਾਂ ਵੱਲੋਂ ਜਿਹੜਾ ਵੀ ਨਸ਼ਾ ਵੇਚ ਕੇ ਜਿਹੜੀ ਵੀ ਪ੍ਰਾਪਰਟੀ ਬਣਾਈ ਜਾਂਦੀ ਹੈ, ਗੱਡੀਆਂ ਖਰੀਦੀਆਂ ਜਾਂਦੀਆਂ, ਜ਼ਮੀਨ ਖਰੀਦੀ ਜਾਂਦੀ ਹੈ, ਘਰ ਬਣਾਏ ਜਾਂਦੇ ਆ, ਅਸੀਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ।
ਸਰ, ਅੱਜ ਤੁਸੀਂ ਅਬੋਹਰ ਵਿੱਚ ਪਹੁੰਚੇ ਹੋ, ਪਬਲਿਕ ਨਾਲ ਜਿਹੜੀ ਮੀਟਿੰਗ ਕੀਤੀ, ਕਿਸ ਬਾਬਤ ਕੀਤੀ ਹੈ ਜੀ?
ਦੇਖੋ, punjab sarkar ਤੇ ਡੀਜੀਪੀ ਸਰ ਦੀਆਂ ਹਦਾਇਤਾਂ ਤੇ ਅਸੀਂ ਇੱਕ ਮਿਸ਼ਨ ਸੰਪਰਕ ਪ੍ਰੋਗਰਾਮ ਸ਼ੁਰੂ ਹੋਇਆ, ਜਿਹੜਾ ਸਾਰੇ ਪੰਜਾਬ ਵਿੱਚ ਚੱਲ ਰਿਹਾ। ਸਾਰੇ ਆਫੀਸਰ ਸਾਹਿਬਾਨ ਜਿਹੜੇ ਹੈਗੇ ਆ ਇਹਦੇ ਜੁੜੇ ਹੋਏ ਆ।
ਜੀ।
ਅਸਲ 'ਚ ਇਹਦੇ 'ਚ ਜਿਹੜਾ ਸੰਪਰਕ ਦਾ ਮਤਲਬ ਹੈਗਾ ਕਿ ਪੁਲਿਸ ਤੇ ਪਬਲਿਕ ਦੀ ਸਾਂਝ, ਇਹ ਕੋਈ ਪਹਿਲਾਂ ਨਵੀਂ ਗੱਲ ਨਹੀਂ ਹੈਗੀ।
ਜੀ।
ਬਟ ਇਹਦੇ 'ਚ ਕੀ ਹੈਗਾ ਕਿ ਅਸੀਂ ਜਿਹੜੇ ਹੈਗੇ ਆ, ਇਹ ਸਾਡੀ ਜਿਹੜੀ ਮੁਹੱਲਾ ਕਮੇਟੀਆਂ ਬਣੀਆਂ ਹੋਈਆਂ ਨੇ ਤੇ ਪਿੰਡਾਂ 'ਚ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ, ਉਹਨਾਂ ਨਾਲ ਮੀਟਿੰਗਸ ਕਰਕੇ ਤੇ ਪਲੱਸ ਜਿਹੜੇ ਹੈਗੇ ਆ ਪਬਲਿਕ ਦੇ ਨੁਮਾਇੰਦਿਆਂ ਨਾਲ ਮਿਲ ਕੇ ਅਸੀਂ ਸੰਪਰਕ ਬਣਾਈਏ, ਤਾਂ ਕਿ ਜਿਹੜਾ ਆਪਣੇ ਥਾਣੇ ਦੇ ਏਰੀਏ ਦੇ ਵਿੱਚ ਜਾਂ ਆਪਾਂ ਆਪਣੇ ਹਲਕੇ ਵਿੱਚ ਜਿਹੜਾ ਡਰੱਗਸ ਦਾ ਪਲੱਸ ਜਿਹੜਾ ਆਰਗੇਨਾਈਜ਼ crime, ਪੈਟੀ ਅਫੈਂਸਿਸ ਨੇ, ਜਿਹੜੇ ਆਪਣੇ ਸਨੈਚਿੰਗ ਹੋ ਗਈ, ਲੁੱਟਾਂ ਖੋਹਾਂ ਹੈ, ਮੋਬਾਈਲ ਖੋਹ ਲਿਆ, ਵਾਲੀਆਂ ਲਾਹ ਲਈਆਂ, ਤੇ ਉਸ ਤੋਂ ਬਾਅਦ ਜਿਹੜਾ ਬਦਮਾਸ਼ੀ ਗਲੀਆਂ ਮੁਹੱਲਿਆਂ 'ਚ ਹੁੰਦੀ ਹੈ ਤੇ ਪਲੱਸ ਗੈਂਗਸਟਰਵਾਦ ਆ ਜਾਂਦਾ ਹੈਗਾ, ਇਹ ਜਿਹੜੇ ਚੀਜ਼ ਹੈ ਇਹਨੂੰ ਰਲ ਕੇ ਇਸ ਨੂੰ ਨੱਥ ਪਾਈਏ ਤਕੜੇ ਹੋ ਕੇ। ਉਹ ਸੰਪਰਕ ਦਾ ਮਕਸਦ ਇਹ ਹੈ ਕਿ ਜਦੋਂ ਆਪਾਂ ਸੰਪਰਕ 'ਚ ਆ ਜਾਂਦੇ ਹਾਂ ਤਾਂ ਆਪਣਾ ਇੱਕ ਦੂਜੇ ਤੇ ਵਿਸ਼ਵਾਸ ਬਣ ਜਾਂਦਾ, ਆਪਾਂ ਇਨਫੋਰਮੇਸ਼ਨ ਵੀ ਨਿਕਲਦੀ ਆ ਤੇ ਆਪਾਂ ਉਸ ਚੀਜ਼ ਨੂੰ ਠੱਲ ਪਾਉਣ 'ਚ ਕਾਮਯਾਬ ਹੋ ਜਾਂਦੇ ਹਾਂ। ਇਹੀ ਇੱਕ ਸੰਪਰਕ ਦਾ ਪ੍ਰੋਗਰਾਮ ਦਾ ਕੰਸੈਪਟ ਹੈ।
ਲੋਕਾਂ ਨੇ ਕੁਝ ਡਿਮਾਂਡਾਂ ਕੀਤੀਆਂ ਸਰ, ਮੈਡਮ ਸਰ, ਕੁਝ ਲੋਕਾਂ ਨੇ ਡਿਮਾਂਡਾਂ ਕੀਤੀਆਂ ਵੀ ਇੱਥੇ ਜਿਹੜੀ ਹੈ ਪੁਲਿਸ ਫੋਰਸ ਜਿਹੜੀ ਵਧਾਈ ਜਾਵੇ ਤੇ ਨਸ਼ੇ ਦੇ ਉੱਤੇ ਠੱਲ ਪਾਉਣ ਵਿੱਚ।
ਦੇਖੋ, ਬਹੁਤ ਅੱਛੀ ਗੱਲ, ਇੰਟਰੈਕਸ਼ਨ ਬੜਾ ਅੱਛਾ ਰਿਹਾ, ਸਾਰਿਆਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਜੋ ਅਸੀਂ ਚਾਹੁੰਦੇ ਸੀ ਉਹੀ ਹੋਇਆ ਕਿ ਤਾਂ ਕਿ ਸਭ ਆਪਦੇ ਮਨ ਦੀਆਂ ਗੱਲਾਂ ਬਾਹਰ ਲਿਆਉਣ। ਫੋਰਸ ਦੀ ਨੋ ਡਾਊਟ ਬਹੁਤ ਘਾਟ ਹੈ, ਪਰ ਹੁਣ ਪੂਰੀ ਸਾਡੀ ਇਹ punjab sarkar ਵੱਲੋਂ, ਸੀਐਮ ਸਰ, ਡੀਜੀ ਸਰ ਵੱਲੋਂ ਹੁਣ ਬਹੁਤ ਭਰਤੀ ਹੋ ਰਹੀ ਹੈ, ਹੋਈ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਜਿੱਥੇ ਅਬੋਹਰ ਵਰਗਾ ਇੰਪੋਰਟੈਂਟ ਸਟੇਸ਼ਨ ਆ, ਮੈਂ ਮਹਿਸੂਸ ਕਰਦਾ ਕਿ ਉੱਥੇ ਫੋਰਸ ਦੀ ਤੇ ਪੀਸੀਆਰ ਦੀ ਵੀ ਕਮੀ ਹੈਗੀ ਹੈ। ਤੇ ਅੱਜ ਕੱਲ੍ਹ ਲੇਟੈਸਟ ਜਿਵੇਂ ਆਪਾਂ ਕੈਮਰਾਜ਼ ਜਿਹੜੇ ਹੈਗੇ ਆ, ਉਹ ਸਾਨੂੰ ਜਿਹੜਾ ਹੈਗਾ ਅਸੀਂ ਕੈਮਰਾਜ਼ ਦੀ ਲਵਾ ਰਹੇ ਹਾਂ। ਗਵਰਨਮੈਂਟ ਨੂੰ ਵੀ ਲਿਖ ਕੇ ਭੇਜਿਆ ਤੇ ਆਪਦੇ ਵੱਲੋਂ ਵੀ, ਤੇ ਕੁਝ ਸਾਡੇ, ਮੈਂ ਇਹੀ ਕਹੂੰਗਾ ਕਿ ਸੱਜਣ ਸਾਹਮਣੇ ਆਪ ਆਉਣ ਕਿ ਹਾਂ, ਅਸੀਂ ਕੈਮਰਾ ਲਵਾਉਣ 'ਚ ਤੁਹਾਡਾ ਸਾਥ ਦਿੰਦੇ ਹਾਂ।
ਜੀ ਜੀ, ਕੀ ਕਹਿਣਾ ਚਾਹੋਗੇ ਜਿਹੜੇ ਮਾਨਯੋਗ SSP ਸਾਹਿਬ ਅਬੋਹਰ ਪਹੁੰਚੇ ਸੀਗੇ?
ਅੱਜ ਜੋ ਮਾਨਯੋਗ SSP Varinder Singh Brar ਜੀ ਅਬੋਹਰ ਪਹੁੰਚੇ ਸੀ, ਇੱਕ ਨਸ਼ੇ ਦੇ ਉੱਤੇ ਇੱਕ ਮੀਟਿੰਗ ਸੀਗੀ। ਪੂਰੇ ਪੰਜਾਬ ਦੇ ਵਿੱਚ punjab sarkar ਨੇ ਇੱਕ ਮੁਹਿੰਮ ਛੇੜੀ ਹੈ ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ SSP ਅਲੱਗ-ਅਲੱਗ ਜਗ੍ਹਾਵਾਂ ਤੋਂ ਇੱਕ ਮੀਟਿੰਗ ਰੱਖਣ, ਜੋ ਨਸ਼ਾ ਵੱਧ ਰਿਹਾ, ਜੋ ਪ੍ਰਦੂਸ਼ਣ ਵੱਧ ਰਿਹਾ, ਪੋਲਿਊਸ਼ਨ, ਉਹਦੇ ਵਾਸਤੇ। ਅੱਜ ਜੋ ਮਾਨਯੋਗ SSP ਸਾਹਿਬ ਆਏ ਹੈ ਤਾਂ ਬੜੀ ਵਧੀਆ ਖੁਸ਼ੀ ਵਾਲੀ ਗੱਲ ਹੈ ਕਿ ਇੱਕ ਨਸ਼ੇ ਦੇ ਉੱਤੇ ਜਿਹੜਾ ਪੂਰਾ ਕਹਿ ਕੇ ਗਏ ਹੈ ਕਿ ਅਸੀਂ ਜਿਹੜਾ ਨਸ਼ਾ ਅਬੋਹਰ ਦੇ ਵਿੱਚੋਂ ਬੰਦ ਕਰਾਵਾਂਗੇ। ਅਸੀਂ 2018 ਤੋਂ ਲੈ ਕੇ ਹੁਣ ਤੱਕ ਕੰਮ ਕਰ ਰਹੇ ਹਾਂ ਨਸ਼ੇ ਮੁਹਿੰਮ ਦੇ ਉੱਤੇ।
ਅੱਜ ਮਾਨਯੋਗ ਡਿਪਟੀ ਸਾਹਿਬ ਵੀ ਕੜਾਕਾ ਸਿੰਘ ਢਾਣੀ ਵੀ ਕੈਂਪ ਰੱਖਿਆ, ਜੋ ਕਿ ਮੇਰਾ ਪਿੰਡ ਕੜਾਕਾ ਸਿੰਘ ਢਾਣੀ ਹੈ।
ਜੀ।
ਉੱਥੇ ਵੀ ਬਹੁਤ ਵਧੀਆ ਲੋਕਾਂ ਨੇ ਕਿਹਾ ਵੀ ਬਹੁਤ ਵਧੀਆ ਜੋ ਪੰਜਾਬ ਪੁਲਿਸ ਇਹ ਕਦਮ ਚੱਕ ਰਹੀ ਹੈ, ਬੜੀ ਖੁਸ਼ੀ ਵਾਲੀ ਗੱਲ ਹੈ।
ਜੀ।
ਮੈਂ ਆਹੀ ਕਹਿਣਾ ਚਾਹਾਂਗਾ, ਜੇ ਐਸੇ ਤਰ੍ਹਾਂ ਕੈਂਪ ਲੱਗਦੇ ਰਹੇ ਜਾਂ ਪੰਜਾਬ ਪੁਲਿਸ ਆਪਣਾ ਪੂਰਾ ਸਾਡੇ ਨਾਲ ਸਮਰਥਨ ਦਿੰਦੀ ਰਹੀ, ਅਸੀਂ ਵੀ ਸਮਰਥਨ ਦੇਵਾਂਗੇ ਜੀ, ਤੇ ਨਸ਼ਾ ਜਿਹੜਾ ਬੰਦ ਹੋ ਸਕਦਾ ਹੈ।
ਠੀਕ ਮੈਂ ਸਰਖੀ ਜੀ।
ਇਹ punjab sarkar ਤੇ ਪੰਜਾਬ ਪੁਲਿਸ ਵੱਲੋਂ ਇੱਕ ਜਿਹੜੀ ਮੁਹਿੰਮ ਚਲਾਈ ਗਈ ਹੈ, ਸਹਿਯੋਗ, ਮਤਲਬ ਵੀ ਪੁਲਿਸ ਦਾ ਤੇ ਪਬਲਿਕ ਦਾ ਆਪਸ 'ਚ ਜਿਹੜਾ ਸਹਿਯੋਗ ਹੈ, ਇਸ ਦੀ ਮੈਂ ਸਰਾਹਨਾ ਕਰਦਾ punjab sarkar ਦੀ ਤੇ punjab police ਦੀ ਵੀ ਇੱਕ ਬੜੀ ਚੰਗੀ ਸੋਚ ਨਾਲ ਜਿਹੜੀ ਇਹ ਲੈ ਕੇ ਆਏ ਹੈ। ਅੱਜ ਆਪਣੇ ਜਿਹੜੇ ਕੰਮ ਹੋ ਰਹੇ ਹੈ, ਲੁੱਟ ਮਾਰ ਹੋ ਰਹੀ ਹੈ, ਨਸ਼ਾ ਹੋ ਰਿਹਾ ਹੈ, ਉਹਦਾ ਸਭ ਤੋਂ ਵੱਡਾ ਇੱਕ ਹੈ ਵੀ ਆਪਸ 'ਚ ਜਿਹੜਾ ਹੈਗਾ ਪੁਲਿਸ ਤੇ ਪਬਲਿਕ ਦਾ ਜਿਹੜਾ ਸਹਿਯੋਗ ਨਹੀਂ ਹੈ।
ਦਾ ਬਹੁਤ ਬਹੁਤ ਧੰਨਵਾਦ। ਤੇ ਮਾਨਯੋਗ SSP ਸਾਹਿਬ ਆਏ ਆ, ਤੁਸੀਂ ਸਾਡੇ ਹਲਕੇ ਦੇ ਸੱਦੇ ਤੇ ਸਾਰੇ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਸਾਡੇ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੈ। ਇਸ ਗੱਲ ਤੇ ਹੈ ਵੀ ਕੋਈ ਵੀ ਕੰਮ ਜਿਹੜਾ ਕਰਨਾ ਹੈਗਾ ਉਹ ਸੁਸਾਇਟੀ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਹੈਗਾ। ਕੋਈ ਵੀ ਸੁਧਾਰ ਲਿਆਉਣਾ, ਕੁਝ ਵੀ ਕਰਨਾ, ਕੱਲੀ ਪੁਲਿਸ ਇਹਨੂੰ ਉਦੋਂ ਤੱਕ ਇੰਪਲੀਮੈਂਟ ਨਹੀਂ ਕਰ ਸਕਦੀ ਜਦ ਤੱਕ ਸਾਡੀ ਸੁਸਾਇਟੀ ਸਾਡੇ ਨਾਲ ਸਹਿਯੋਗ ਨਹੀਂ ਕਰਦੀ। ਜਦੋਂ ਤੱਕ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ, ਹਰ ਚੀਜ਼ ਨਾਲ ਗੱਲਾਂ ਸਾਂਝੀਆਂ ਕਰੋਗੇ, ਸਾਡੇ ਰਿਲੇਸ਼ਨ ਫਰੈਂਡਲੀ ਹੋਣਗੇ, ਉਦੋਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਅਦਰਵਾਈਜ਼ ਵਿਦ ਫੋਰਸ ਜੇ ਅਸੀਂ ਲਾਅ ਲਾਗੂ ਕਰਨ ਲੱਗੀਏ ਤਾਂ ਸਾਡੇ ਰਿਲੇਸ਼ਨ ਬਹੁਤ ਜ਼ਿਆਦਾ ਵਿਗੜ ਜਾਣਗੇ। ਅਸੀਂ ਓਨਲੀ ਔਨ the books ਨਹੀਂ ਚੱਲ ਸਕਦੇ। ਸੋਸ਼ਲ ਨਾਰਮਸ ਹੁੰਦੇ ਆ, ਉਹਨਾਂ ਦੇ ਅਕੋਰਡਿੰਗ ਚੱਲਣਾ ਪੈਂਦਾ। ਹਰੇਕ ਘਰ ਦੀ ਆਪਦੀ ਵੱਖਰੀ ਮਜਬੂਰੀ ਹੁੰਦੀ ਹੈ, ਉਹਨੂੰ ਐਜ਼ ਏ ਲਾ ਰੈਗੂਲੇਟ ਨਹੀਂ ਕੀਤਾ ਜਾ ਸਕਦਾ। ਬਟ ਕੀ ਹੈ ਵੀ ਜਿੱਥੇ ਅਵੇਅਰਨੈਸ ਹੈ ਪਬਲਿਕ ਦੀ, ਜਿੱਥੇ ਪਬਲਿਕ ਕੋਆਪਰੇਟ ਕਰਦੀ ਹੈ, ਤਾਂ ਐਡੀਆਂ ਵੱਡੀਆਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਐਡੀ ਵੱਡੀ ਸਮੱਸਿਆ ਆਈ ਸੀ ਪਿਛਲੇ ਸਮੇਂ ਦੇ ਵਿੱਚ ਅੱਤਵਾਦ ਦੀ, ਜਿੱਥੇ ਕਿ ਇੱਕ ਹਲਕੀ ਜਿਹੀ ਗਲਤੀ ਦੀ ਸਜ਼ਾ ਮੌਤ ਹੁੰਦੀ ਸੀ, ਉਹ ਵੀ ਸੁਸਾਇਟੀ ਦੀ ਸਹਾਇਤਾ ਨਾਲ ਖਤਮ ਹੋ ਗਈ। ਹੁਣ ਵੀ ਇਹੋ ਹੀ ਗੱਲ ਹੈ, ਇਹ ਛੋਟੀਆਂ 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 ਸਮੱਸਿਆਵਾਂ ਨੇ ਤੇ ਆਪਣੀਆਂ ਹੀ ਪੈਦਾ ਕੀਤੀਆਂ ਹੋਈਆਂ ਨੇ, ਆਪਣੀਆਂ ਹੀ ਦਿੱਤੀਆਂ ਹੋਈਆਂ ਨੇ। ਕੋਈ ਇਹ ਨਹੀਂ ਹੈ ਵੀ ਕੋਈ ਇੰਪਲੀਮੈਂਟ ਹੋ ਰਹੀਆਂ ਨੇ ਜਾਂ ਅਸਮਾਨ ਚੋਂ ਡਿੱਗ ਰਹੀਆਂ ਨੇ। ਜੋ ਜੇ ਪ੍ਰਦੂਸ਼ਣ ਦੀ ਗੱਲ ਕਰ ਰਹੇ ਆ, ਸਰ ਨੇ ਕਿਹਾ ਸੀ, ਸਰਦਾਰ ਸੁਖਵਿੰਦਰ ਸਿੰਘ ਜੀ ਨੇ, ਕਿ ਪ੍ਰਦੂਸ਼ਣ ਹੈ ਉਹ ਵੀ ਅਸੀਂ ਪੈਦਾ ਕਰ ਰਹੇ ਹਾਂ। ਉਹ ਸਾਰੇ ਪਾਸੇ ਹੀ ਹੋ ਰਿਹਾ, ਸ਼ਹਿਰਾਂ 'ਚ ਵੀ ਹੋ ਰਿਹਾ, ਪਿੰਡਾਂ ਦੇ ਵਿੱਚ ਵੀ ਹੋ ਰਿਹਾ, ਸੁਸਾਇਟੀ 'ਚ ਵੀ ਹੋ ਰਿਹਾ। ਅਸੀਂ ਵਹੀਕਲਸ ਵੀ ਯੂਜ਼ ਕਰ ਰਹੇ ਹਾਂ। ਉਹਦੇ ਤੇ ਇਹ ਹੈ ਵੀ ਹਲਕਾ ਹਲਕਾ ਥੋੜਾ ਥੋੜਾ, ਮਤਲਬ ਜੇ ਆਪਾਂ ਇਹਨੂੰ ਕੋਆਪਰੇਟ ਕਰੀਏ ਤਾਂ ਇਹ ਚੀਜ਼ਾਂ ਘਟ ਸਕਦੀਆਂ ਨੇ। ਹੁਣ ਛੋਟੀ ਜਿਹੀ ਗੱਲ ਹੈ, ਰੋਡ ਮਤਲਬ ਰੋਡ ਸਾਈਡ ਤੇ ਜਾਂਦੇ ਟ੍ਰੈਫਿਕ ਲਾਈਟ ਚੱਲ ਪੈਂਦੀ ਹੈ ਤੇ ਅਸੀਂ ਇਹ ਚੰਗਾ ਹੀ ਨਹੀਂ ਸਮਝਦੇ ਵੀ ਯਾਰ ਇਹਨੂੰ ਗੱਡੀ ਨੂੰ 2 ਮਿੰਟ ਬੰਦ ਕਰ ਦਈਏ, ਇਹਦਾ ਏਸੀ ਬੰਦ ਕਰ, ਇਹਦਾ ਇੰਜਨ ਬੰਦ ਕਰ ਦਈਏ, ਵੀ ਕੋਈ 2 4 10 ਮਿੰਟ ਫਾਟਕ ਬੰਦ ਹੋ ਗਿਆ, ਅਸੀਂ ਉੱਥੇ ਰੋਕ ਲਈਏ। ਕੋਈ ਏਸੀ ਚੱਲ ਰਿਹਾ ਘਰ ਦੇ ਵਿੱਚ ਤੇ ਉਹਨੂੰ 10 ਮਿੰਟ ਉਹਦੇ ਤੇ ਕਰ ਲਈਏ ਜੀ। ਉਹ ਲਾਸ ਤਾਂ ਸਾਡੀ ਆਪਦੀ ਸੁਸਾਇਟੀ ਨੂੰ, ਸਾਡੇ ਐਟਮੋਸਫੀਅਰ ਨੂੰ, ਅਲਟੀਮੇਟਲੀ ਤਾਂ ਸਾਡੇ ਫਿਊਚਰ ਨੂੰ ਹੋ ਰਿਹਾ। ਤੇ ਇਹਦੀਆਂ ਦਿੱਕਤਾਂ ਆਪਾਂ ਨੂੰ ਵੱਧ ਰਹੀਆਂ। ਆਪਾਂ ਨੂੰ ਪਤਾ ਵੀ ਮੈਨੂੰ ਨਹੀਂ ਲੱਗਦਾ ਵੀ ਸ਼ਾਮ ਨੂੰ ਕੋਈ ਬੰਦਾ ਦਵਾਈ ਨਾ ਲੈਂਦਾ ਹੋਵੇ ਜਿਹੜਾ 45 50 ਸਾਲ ਤੋਂ ਉੱਤੇ ਹੋਊਗਾ। ਹਰੇਕ ਦੀ ਜੇਬ 'ਚ ਮੈਡੀਸਨ ਹੁੰਦੀ ਹੈ, ਸਵੇਰੇ ਸ਼ਾਮ ਆਵਾਜ਼ ਦਿੰਦਾ ਵੀ ਮੈਨੂੰ ਯਾਰ ਦੇ ਦਿਓ। ਤੇ ਉਹ ਸਾਡੀਆਂ ਹੀ ਪੈਦਾ ਕੀਤੀਆਂ ਹੋਈਆਂ ਚੀਜ਼ਾਂ ਨੇ। ਜੇ ਇਹੋ ਚੀਜ਼ ਥੋੜ੍ਹੀ ਥੋੜ੍ਹੀ ਆਪਾਂ ਹਲਕਾ ਹਲਕਾ ਸੁਧਾਰ ਕਰਨ ਲੱਗੀਏ ਤਾਂ ਉਹ ਖਤਮ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਤਾਂ ਮੈਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ ਸਾਰਿਆਂ ਨੂੰ, ਤੇ ਸੈਕੰਡਲੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੱਕ ਸੱਦੇ ਸਾਰੇ ਇੱਥੇ ਇਕੱਠੇ ਹੋਏ ਆ। ਸੋ ਜਿਵੇਂ ਕਿ ਆਪਾਂ ਪਿੱਛੇ ਦੇਖ ਰਹੇ ਹਾਂ ਜੀ, ਇਹ ਸਾਡਾ ਮਿਸ਼ਨ ਸਹਿਯੋਗ ਜਿਹੜਾ ਵਰਦੀ DGP ਸਾਹਿਬ ਵੱਲੋਂ ਜਿਹੜੀਆਂ ਸਾਨੂੰ ਇੰਸਟਰਕਸ਼ਨਸ ਆ, ਡਾਇਰੈਕਸ਼ਨਸ ਨੇ, ਉਹਨਾਂ ਦੇ ਤਹਿਤ ਅਸੀਂ ਜਿਹੜਾ ਮਿਸ਼ਨ ਦਾ ਜਿਹੜਾ ਕੈਂਪ ਅੱਜ ਇੱਥੇ ਅਬੋਹਰ ਵਿਖੇ ਲਗਾਇਆ ਹੈਗਾ। ਸੋ ਇਹ ਜਿਹੜਾ ਮਿਸ਼ਨ ਹੈ, ਇਹ ਮਲਟੀ ਪ੍ਰੋਂਗਡ ਜਿਹੜੀ ਸਟ੍ਰੈਟਜੀ ਦਾ ਇੱਕ ਪਾਰਟ ਹੈ ਜੀ। ਇਹ ਕੋਈ ਵੀ ਇੱਕ ਸਪੈਸੀਫਿਕ ਮੁੱਦੇ ਨੂੰ ਲੈ ਕੇ ਜਾਂ ਇੱਕ ਸਪੈਸੀਫਿਕ ਇਸ਼ੂ ਦੇ ਵੱਲ ਡਾਇਰੈਕਟਡ ਨਹੀਂ ਹੈਗਾ। ਇਹਦੇ ਵਿੱਚ ਆਪਣੇ ਅੱਜ ਕੱਲ੍ਹ ਦੇ ਵਿੱਚ ਜਿੰਨੇ ਵੀ ਮੁੱਦੇ ਚੱਲ ਰਹੇ ਆ, ਉਹ ਸਾਰੇ ਆਪਾਂ ਕਵਰ ਅਪ ਕਰਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾ ਮੁੱਦਾ ਜਿਹੜਾ ਹੈਗਾ, ਜਿਹੜੇ ਮੁੱਦੇ ਨੇ ਪੂਰੇ ਪੰਜਾਬ ਨੂੰ ਗ੍ਰੈਪਲ ਕੀਤਾ ਹੋਇਆ ਹੈ, ਜਿਹੜਾ ਡਰੱਗ ਅਬਿਊਜ਼ ਦਾ ਜਿਹੜਾ ਮੁੱਦਾ ਹੈਗਾ, ਆਪਾਂ ਉਹਦੇ ਤੇ ਵੀ ਵਿਚਾਰ ਕਰਾਂਗੇ। ਸੋ ਅਸੀਂ ਤੁਹਾਡੇ ਜਿਹੜਾ ਸੁਝਾਅ ਜਾਂ ਤੁਹਾਡੇ ਵੱਲੋਂ ਜੋ ਸਾਨੂੰ ਕੋਈ ਐਡਵਾਈਸ ਜਾਂ ਕੁਝ ਹੋਊਗਾ, ਆਪਾਂ ਉਹਦੇ ਤੇ ਵੀ ਪ੍ਰੋਪਰਲੀ ਆਪਾਂ ਡਿਸਕਸ਼ਨਸ ਕਰਾਂਗੇ। ਇਸ ਤੋਂ ਬਾਅਦ ਜਿਹੜਾ ਆਪਣਾ ਅੱਜ ਕੱਲ੍ਹ ਜਿਹੜਾ ਅਕਤੂਬਰ ਨਵੰਬਰ ਦੇ ਵਿੱਚ ਜਿਹੜਾ ਨਵਾਂ ਇਸ਼ੂ ਚੱਲਦਾ ਹੈ ਸਟਬਲ ਬਰਨਿੰਗ ਦਾ, ਉਹਦੇ ਬਾਰੇ ਵੀ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਇਸ ਤੋਂ ਇਲਾਵਾ ਵੀ ਜਿਹੜਾ ਕੁਝ ਵੀ ਆਪਣਾ ਤੁਹਾਡੇ ਵੱਲੋਂ ਸਾਨੂੰ ਕੋਈ ਸੁਝਾਅ ਦੇਣਾ ਜਾਂ ਤੁਹਾਡੇ ਵੱਲੋਂ ਸਾਨੂੰ ਕੋਈ ਇਸ਼ੂ ਤੁਸੀਂ ਸਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹੋ, ਤਾਂ ਆਪਾਂ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸੋ ਜਿਹੜਾ ਡਰੱਗ ਅਬਿਊਜ਼ ਦਾ ਜਿਹੜਾ ਮੁੱਦਾ ਹੈਗਾ, ਇਹਦੇ ਦੋ ਪਾਰਟ ਨੇ ਜੀ, ਇੱਕ ਡਿਮਾਂਡ ਤੇ ਇੱਕ ਸਪਲਾਈ ਸਾਈਡ। ਅਸੀਂ punjab police, ਸਾਡਾ ਜਿਹੜਾ ਮਹਿਕਮਾ, ਅਸੀਂ ਦੋਨਾਂ ਸਾਈਡਸ ਨੂੰ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਸਪਲਾਈ ਸਾਈਡ ਹੈ, ਉਹਦੇ ਵਿੱਚ ਉਹਨੂੰ ਐਡਰੈਸ ਕਰਨ ਵਾਸਤੇ ਅਸੀਂ FIRs ਕਰ ਰਹੇ ਹਾਂ। ਜਿਹੜੇ ਡਰੱਗ ਸਮਗਲਰਸ ਨੇ, ਉਹਨਾਂ ਦੇ FIRs ਕਰ ਰਹੇ ਹਾਂ। ਉਹਨਾਂ ਵੱਲੋਂ ਜਿਹੜਾ ਵੀ ਨਸ਼ਾ ਵੇਚ ਕੇ ਜਿਹੜੀ ਵੀ ਪ੍ਰਾਪਰਟੀ ਬਣਾਈ ਜਾਂਦੀ ਹੈ, ਗੱਡੀਆਂ ਖਰੀਦੀਆਂ ਜਾਂਦੀਆਂ, ਜ਼ਮੀਨ ਖਰੀਦੀ ਜਾਂਦੀ ਹੈ, ਘਰ ਬਣਾਏ ਜਾਂਦੇ ਆ, ਅਸੀਂ ਉਹਨਾਂ ਨੂੰ ਜ਼ਬਤ ਕਰ ਰਹੇ ਹਾਂ। 68F ਦੇ ਤਹਿਤ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਸੀਜ਼ ਕਰ ਰਹੇ ਹਾਂ, ਫਰੀਜ਼ ਕਰ ਰਹੇ ਹਾਂ, ਤਾਂ ਜੋ ਜਿਹੜਾ ਵੀ ਬੰਦੇ ਨੂੰ ਲੱਗਦਾ ਕਿ ਆਪਾਂ ਨਸ਼ੇ ਨੂੰ ਵੇਚ ਕੇ ਆਪਾਂ ਈਜ਼ੀ ਮਨੀ ਆਪਾਂ ਬਣਾ ਸਕਦੇ ਹਾਂ, ਪੈਸਾ ਬਣਾ ਕੇ ਆਪਾਂ ਪ੍ਰਾਪਰਟੀ ਖਰੀਦ ਸਕਦੇ ਹਾਂ, ਤਾਂ ਅਸੀਂ ਜਦੋਂ ਪ੍ਰਾਪਰਟੀ ਨੂੰ ਹੀ ਅਸੀਂ ਜ਼ਬਤ ਕਰ ਲਿਆ, ਸੀਜ਼ ਕਰ ਲਿਆ, ਫਰੀਜ਼ ਕਰਤਾ, ਤਾਂ ਜਿਹੜਾ ਮੋਟਿਵ ਹੈ, ਜਿਹੜਾ ਪਰਪਸ ਆ, ਉਹ ਉੱਥੇ ਖਤਮ ਹੋ ਜਾਂਦਾ। ਸੈਕੰਡਲੀ, ਜਿਹੜਾ ਸਾਡਾ FIRs ਦਾ ਵੀ ਅਸੀਂ ਚਲਾਇਆ, ਜਿੰਨੇ ਵੀ ਸਾਡੇ ਪੈਟੀ ਡਰੱਗ ਸਮਗਲਰਸ ਨੇ, ਉਹਨਾਂ ਦੇ ਅਸੀਂ FIRs ਕਰ ਰਹੇ ਹਾਂ। ਜਿਹੜੇ ਬਾਰ-ਬਾਰ ਤੋਂ ਜੁਰਮ ਕਰਨ ਦੇ ਆਦੀ ਨੇ, ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਵੀ ਕਰ ਰਹੇ ਹਾਂ। ਪ੍ਰੀਵੈਂਟਿਵ ਐਕਸ਼ਨ ਉਹਨਾਂ ਦੇ ਖਿਲਾਫ ਲਿਆ ਜਾ ਰਿਹਾ, 110 ਦੇ ਕਲੰਦਰੇ ਅਸੀਂ ਦੇ ਰਹੇ ਹਾਂ, ਤਾਂ ਜੋ ਜੋ ਅੱਗੇ ਅਗਲੀ ਵਾਰ ਜੇ ਅਗਰ ਉਹ ਜੁਰਮ ਕਰਨਗੇ ਤਾਂ ਉਹਨਾਂ ਨੂੰ ਫਾਈਨੈਂਸ਼ੀਅਲੀ ਹਿੱਟ ਕੀਤਾ ਜਾ ਸਕੇ। ਜਿਹੜੀ ਡਿਮਾਂਡ ਸਾਈਡ ਹੈ, ਉਹਦੇ ਵਿੱਚ ਜਿਹੜੇ ਡਰੱਗ, ਜਿਹੜੇ ਨਸ਼ਾ ਕਰਨ ਦੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਅਸੀਂ ਐਜ਼ ਅ ਵਿਕਟਿਮ ਉਹਨਾਂ ਨੂੰ ਟਰੀਟ ਕਰ ਰਹੇ ਹਾਂ, ਕਿਉਂਕਿ ਉਹ ਇੱਕ ਆਪਣੀ ਸਮਾਜ ਦਾ ਹਿੱਸਾ ਨੇ, ਪਰ ਗਲਤ ਰਸਤੇ ਤੇ ਚੱਲਣ ਕਰਕੇ ਉਹ ਅੱਜ ਇੱਕ ਡਰੱਗ ਦੇ ਜਿਹੜਾ ਧੰਦੇ ਦੇ ਫਸੇ ਹੋਏ ਨੇ। ਤਾਂ ਅਸੀਂ ਉਹਨਾਂ ਨੂੰ ਇੱਕ ਵਿਕਟਮ ਦੀ ਤਰ੍ਹਾਂ ਟਰੀਟ ਕਰਕੇ ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਪਾ ਰਹੇ ਹਾਂ। ਉਹਦੇ ਬਾਰੇ ਵੀ ਅਸੀਂ ਸਾਡਾ ਜਿਹੜਾ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ। ਸੋ ਇਸ ਤੋਂ ਬਾਅਦ ਜਿਹੜਾ ਆਪਣਾ ਸਟਬਲ ਬਰਨਿੰਗ ਦਾ ਇਸ਼ੂ ਹੈ, ਉਹ ਸਾਡਾ ਸਮਾਜ ਦਾ ਇੱਕ ਫਰਜ਼ ਹੈ ਕਿ ਇੱਕ ਕਲੀਨ ਐਨਵਾਇਰਮੈਂਟ ਹੋਣਾ, ਤਾਂ ਜੋ ਆਪਾਂ ਇੱਕ ਕੁਆਲਿਟੀ ਲਾਈਫ ਆਪਾਂ ਜੀ ਸਕੀਏ। ਇਹ ਆਪਣੇ ਵੱਲੋਂ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇੱਕ ਆਪਾਂ ਦੇਣ ਹੈ ਜਿਹੜੀ ਆਪਾਂ ਦੇ ਸਕਦੇ ਹਾਂ ਕਿ ਅੱਜ ਅਗਰ ਆਪਾਂ ਵਾਤਾਵਰਨ ਸਾਫ਼ ਰੱਖਾਂਗੇ ਤਾਂ ਆਪਾਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇੱਕ ਸ਼ੁੱਧ ਵਾਤਾਵਰਨ ਮਿਲ ਸਕਦਾ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ ਜੀ।